ਜਿਲੰਦਰ ਦੇ ਵਿੱਚ ਘਟਨਾ ਹੋਈ ਕਿੰਦੀ ਅਨਮਨੁੱਖੀ ਅੱਜ ਦੇ ਜ਼ਮਾਨੇ ਚ ਇਹ ਜਿਹੇ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦਾ ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਹੈ ਦਿਮਾਗਾ ਚ ਭਰੀ ਜਾਂਦੀ ਔਰ ਇਹੋ ਜਿਹੀਆਂ ਮੈਂ ਕਿਉਂਕਿ ਅੱਗੇ ਤੱਕ ਕੋਰਟਾਂ ਨੇ ਕਰਨਾ ਕੰਮ ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ ਚ ਘਟਨਾ ਹੈਗੀ ਨਾ ਉਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋ ਜਾਣੀ ਚਾਹੀਦੀ। ਬਾਗੇ ਕੋਈ ਹੋਰ ਹਿੰਮਤ ਨਾ ਕਰ ਸਕੇ। ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ ਸਾਡੀ ਬਾਣੀ ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹਵਾਨੀਆਂ ਤੇ ਦੀਆਂ ਖਬਰਾਂ ਆਉਂਦੀਆਂ ਨੇ। ਅੱਛਾ ਜਦੋਂ ਦੋ ਖਦੋਂ ਹੁੰਦਾ ਜਦੋਂ ਸਰਕਾਰਾਂ ਨਫ਼ਰਤ ਬੁਲਾਉਂਦੀਆਂ ਨੇ ਇੱਕ ਦੂਜੇ ਨੂੰ ਲਾਉਂਦੀਆਂ ਨੇ ਦੰਗੇ ਕਰਾ ਕੇ ਅੱਗਾਂ ਲਵਾ ਕੇ ਉਹਨਾਂ ਦੀ ਵੋਟਾਂ ਪੋਲਰਾਈਜੇਸ਼ਨ ਨਾਲ ਆਉਂਦੀਆਂ ਨੇ ਜੇ ਆਪਾਂ ਇਹਨਾਂ ਨੂੰ ਡਰਾਵਾਂਗੇ ਫਿਰ ਉਹ ਆਪਾਂ ਨੂੰ ਵੋਟਾਂ ਪਾਉਣਗੇ ਇਹ ਡਰ ਕੇ ਪਾਉਣਗੇ ਉਹ ਉਹ ਖੁਸ਼ ਹੋ ਕੇ ਪਾਉਣਗੇ ਆਹੀ ਕੰਮ ਕਰੀ ਜਾਂਦਾ ਦੁਨੀਆ ਮੇਂ ਕਹੀਂ ਐਸੀ ਮਿਸਾਲ ਪਾਈ ਹੋ ਕਿ ਕਿਸੇ ਖੁਦਾ ਕੇ ਘਰ ਕੋ ਰਾਮ ਨੇ ਆਗ ਲਗਾਈ ਹੋ ਜਾ ਕਿਸੇ ਅੱਲਾਵਾਲੋਂ ਨੇ ਰਾਮ ਦੀ ਬਸਤੀ ਜਲਾਈ ਹੋ ਜਾਂ ਗੁਰੂ ਨਾਨਕ ਦੇਵ ਜੀ ਨੇ ਸਿੱਖੀ ਸਿਰਫ ਸਿੱਖੋਂ ਕੋ ਸਮਝਾਈ ਹੋ ਨਾਨਕ ਅੱਲਾਹ ਔਰ ਰਾਮ ਤੋਂ ਬਹੁਤ ਨਰਮ ਹੈ ਇਹ ਚਮਚੇ ਦੇਖੋ ਪਤੀਲੇ से भी ਗਰਮ ਹੈ ਉਹ ਜਿਆਦਾ ਜਿਹੜੇ ਚਮਚੇ ਬਣਦੇ ਠੇਕੇਦਾਰ ਬਣਦੇ ਉਹ ਜਿਆਦਾ ਗਰਮ ਰਹਿੰਦੇ ਇਸਤੇਮਾਲ ਕਰਨ ਲਈ ਧਰਮ ਦਾ ਜਲੰਧਰ ਦੇ ਵਿੱਚ ਘਟਨਾ ਹੋਈ ਕਿੰਨੀ ਅਨਮਨੁੱਖੀ ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦਾ ਕਿਸ ਤਰ੍ਹਾਂ ਹਵਾਨੀਅਤ ਜਿਹੜੀ ਹੈ ਦਿਮਾਗਾ 'ਚ ਭਰੀ ਜਾਂਦੀ ਔਰ ਇਹੋ ਜਿਹੀਆਂ ਮੈਂ ਕਿਉਂਕਿ ਅੱਗੇ ਤੱਕ ਕੋਰਟਾਂ ਨੇ ਕਰਨਾ ਕੰਮ ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ ਉਹ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਘਟਨਾ ਹੈਗੀ ਨਾ ਉਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋ ਜਾਣੀ ਚਾਹੀਦੀ। ਬਾਗੇ ਕੋਈ ਹੋਰ ਹਿੰਮਤ ਨਾ ਕਰ ਸਕੇ। ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ ਸਾਡੀ ਬਾਣੀ ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹਵਾਨੀਆਂ ਤੇ ਦੀਆਂ ਖਬਰਾਂ ਆਉਂਦੀਆਂ ਨੇ। ਅੱਛਾ ਜਦੋਂ ਦੁੱਖ ਉਦੋਂ ਹੁੰਦਾ ਜਦੋਂ ਸਰਕਾਰਾਂ ਨਫ਼ਰਤ ਫਲਾਉਂਦੀਆਂ ਨੇ ਇੱਕ ਦੂਜੇ ਨੂੰ ਲਾਉਂਦੀਆਂ ਨੇ ਦੰਗੇ ਕਰਾ ਕੇ ਅੱਗਾਂ ਲਵਾ ਕੇ ਉਹਨਾਂ ਦੀ ਵੋਟਾਂ ਪੋਲਰਾਈਜੇਸ਼ਨ ਨਾਲ ਆਉਂਦੀਆਂ ਨੇ ਜੇ ਆਪਾਂ ਇਹਨਾਂ ਨੂੰ ਡਰਾਵਾਂਗੇ ਫਿਰ ਉਹ ਆਪਾਂ ਨੂੰ ਵੋਟਾਂ ਪਾਉਣਗੇ ਇਹ ਡਰ ਕੇ ਪਾਉਣਗੇ ਉਹ ਉਹ ਖੁਸ਼ ਹੋ ਕੇ ਪਾਉਣਗੇ ਆਹੀ ਕੰਮ ਕਰੀ ਜਾਂਦਾ ਦੁਨੀਆ ਮੇਂ ਕਹੀਂ ਐਸੀ ਮਿਸਾਲ ਪਾਈ ਹੋ ਕਿ ਕਿਸੇ ਖੁਦਾ ਕੇ ਘਰ ਕੋ ਰਾਮ ਨੇ ਆਗ ਲਗਾਈ ਹੋ ਜਾ ਕਿਸੇ ਅੱਲਾਵਾਲੋਂ ਨੇ ਰਾਮ ਦੀ ਬਸਤੀ ਜਲਾਈ ਹੋ ਜਾਂ ਗੁਰੂ ਨਾਨਕ ਦੇਵ ਜੀ ਨੇ ਸਿੱਖੀ ਸਿਰਫ ਸਿੱਖੋਂ ਕੋ ਸਮਝਾਈ ਹੋ ਨਾਨਕ ਅੱਲਾਹ ਔਰ ਰਾਮ ਤੋਂ ਬਹੁਤ ਨਰਮ ਹੈ ਇਹ ਚਮਚੇ ਦੇਖੋ ਪਤੀਲੇ से भी ਗਰਮ ਹੈ ਉਹ ਜਿਆਦਾ ਜਿਹੜੇ ਚਮਚੇ ਬਣਦੇ ਠੇਕੇਦਾਰ ਬਣਦੇ ਉਹ ਜਿਆਦਾ ਗਰਮ ਰਹਿੰਦੇ ਇਸਤੇਮਾਲ ਕਰਨ ਲਈ ਧਰਮ ਦਾ